ਕਾਲ ਕਹਿੰਦਾ ਵੀ ਇੱਕ ਕੰਮ ਕਰੋ, ਜੋ ਲੈਣਾ ਲੈ ਲਓ, ਮਹਾਂਪੁਰਸ਼ਾਂ ਨੂੰ ਐਂਟਰ ਕਰ ਲਓ, ਇਹਨਾਂ ਨੂੰ ਸੰਗਲ ਪਾ ਕੇ ਧਰਮਰਾਜ ਦੀ ਕਚਹਿਰੀ ਚ ਲਿਆਉਣਾ ਆਪਾਂ। ਜਿਵੇਂ ਗੁਰੂ ਗੋਬਿੰਦ ਸਿੰਘ ਦੇ ਬੱਚੇ, ਨਾ ਉਹਨਾਂ ਨੂੰ ਗੰਗੂ ਸਤਾ ਸਕਿਆ, ਜੇ ਸਤਾਉਂਦਾ ਸੀ ਉਹਨਾਂ ਨੂੰ ਕੋਈ ਡਰ ਨਹੀਂ, ਉਹਨਾਂ ਦਾ ਕੋਈ ਦੁੱਖ ਨਹੀਂ ਲੱਗਿਆ ਗੰਗੂ ਦਾ। ਸੂਬੇ ਨੇ ਸਤਾਇਆ, ਸਰੀਰ ਕੱਟਣ ਤੱਕ ਜ਼ੋਰ ਮਾਰਿਆ, ਭੁੱਖੇ ਰੱਖਣ ਤੱਕ ਜ਼ੋਰ ਮਾਰਿਆ, ਠੰਡ ਦੇਣ ਤੱਕ ਜ਼ੋਰ ਮਾਰਿਆ ਉਹਨੇ। ਉਹ ਕੌਣ ਸੀ? ਸੂਬਾ ਸਰਹੰਦ ਹੀ ਕਾਲ ਬਣਿਆ ਹੋਇਆ ਸੀ, ਕਾਲ ਸਵਾਰ ਸੀ। ਇਹ ਗੱਲ ਤੁਹਾਨੂੰ ਸਮਝ ਨਹੀਂ ਆਉਂਦੀ ਲੋਕਾਂ ਨੂੰ। ਕਿੰਨੇ ਸਤਸੰਗ, ਕਿੰਨੇ ਦੀਵਾਨ, ਸਾਰੀ ਦਿਹਾੜੀ ਮੋਬਾਈਲ ਚਲਾਉਣੇ। ਮੈਨੂੰ ਤੁਹਾਡੀ ਸ਼ਿਕਾਇਤ ਆਉਂਦੀ ਕਿ ਘੰਟਾ ਵੀ ਨਹੀਂ ਕਈ ਸੁਣਦੇ ਤੇ ਕਈ ਸਾਰੀ ਦਿਹਾੜੀ ਸੁਣਦੇ, ਤੁਹਾਡੇ ਘੰਟੇ ਨਹੀਂ ਪੂਰੇ ਹੋ ਰਹੇ ਤੇ ਇੱਥੇ ਲੋਕ ਆਉਂਦੇ ਕਿਉਂ ਨਹੀਂ? ਇਹ ਸਾਡੀ ਗੱਲ ਸਮਝ ਨਹੀਂ ਆਉਂਦੀ ਇਹਨਾਂ ਦੇ। ਇਹ ਕੁਝ ਕੁ ਬੰਦੇ, ਮੈਨੂੰ ਤਾਂ ਲੱਗਿਆ ਨਹੀਂ ਉੱਥੇ ਤੱਕ ਨਿਕਲ ਗਿਆ ਉੱਥੇ। ਪਿਆਰ, ਧਿਆਨ, ਖਿਆਲ, ਦੌੜ ਲੱਗੀ ਹੋਈ। ਉਹ ਕਹਿੰਦੇ ਜੇ ਨਹੀਂ ਪਹੁੰਚ ਸਕਦੇ, ਇਹਨਾਂ ਨੂੰ ਨਵੇਂ ਤਰੀਕਿਆਂ ਦੇ ਨਾਲ ਸੰਗਲ ਪਾ ਕੇ ਸੰਤਾਂ ਨੂੰ ਪਿੱਛੇ ਖਿੱਚ ਲਓ। ਇਹ ਕਾਲ ਦੇ ਬੰਦੇ ਕਹਿੰਦੇ, ਉਹਨਾਂ ਦੇ ਖਿਆਲਾਂ ਤੋਂ ਪਤਾ ਲੱਗਦਾ ਹੈ। ਤੁਹਾਨੂੰ ਨਹੀਂ ਪਤਾ ਲੱਗਦਾ ਕਿ ਸਾਡੇ ਘਰ ਅਮਲੀ ਹੈ, ਸ਼ਰਾਬੀ ਹੈ, ਨਸ਼ਈ ਹੈ, ਉਹਦੇ ਨਾਲ ਤੁਸੀਂ ਮੋਹ ਤੇ ਇੰਨਾ ਪ੍ਰੇਮ ਕਰਦੇ ਹੋ, ਉਹਨੂੰ ਪੱਕਾ ਅਮਲੀ ਤੁਸੀਂ ਬਣਾ ਦਿੱਤਾ ਪ੍ਰੇਮ ਕਰਕੇ। ਇਹ ਨਹੀਂ ਖਾਂਦਾ ਕੁਛ, ਇਹ ਨਹੀਂ ਇੱਧਰ ਜਾਂਦਾ, ਇਹ ਤਾਂ ਬੜੀ ਦੂਰ ਰਹਿੰਦਾ। ਜੇ ਤਾਂ ਸਾਨੂੰ ਸੋਝੀ ਆਵੇ ਮਾਂ-ਬਾਪ ਨੂੰ, ਤੇ ਫਿਰ ਬੱਚਿਆਂ ਨੂੰ ਸੋਝੀ ਦੇ ਸਕਦੇ। ਸਾਨੂੰ ਖੁਦ ਨੂੰ ਸੋਝੀ ਨਹੀਂ, ਖੁਦ ਨੂੰ ਪਤਾ ਨਹੀਂ। ਕਾਲ ਨੇ ਸਾਨੂੰ ਇੰਨਾ ਮਜ਼ਬੂਤ ਤਰੀਕੇ ਕਰ ਕਰਕੇ ਬੰਨ੍ਹ ਲਿਆ। ਸੰਤ ਮਹਾਰਾਜ ਜੀ ਦੱਸਦੇ ਨੇ ਕਿ ਇਹ ਛੁੱਟ ਨਹੀਂ ਸਕਦੇ। ਜਿਹੜੇ ਇੱਥੇ ਪਹੁੰਚ ਗਏ ਨੇ, ਨਿਕਲ ਗਏ ਨੇ, ਉਹਨਾਂ ਦੇ ਭਾਵੇਂ ਹੱਥ ਤੇ ਰੋਟੀ ਸੀ, ਕੋਈ ਸੁਨੇਹਾ ਕਰੜਾ ਆ ਜਾਣਾ ਤੇ ਕਹਿਣਾ, "ਪਰਮਾਤਮਾ, ਤੂੰ ਨਾਲ ਚੱਲੀਂ, ਇਹ ਕਰੜੇ ਸੁਨੇਹੇ ਨੂੰ, ਕਰੜੀ ਸਜ਼ਾ ਨੂੰ ਤੂੰ ਦੇਖਣਾ, ਤੂੰ ਕਰਨਾ, ਪਰ ਅਸੀਂ ਤੇਰੇ ਤੋਂ ਪਰੇ ਨਹੀਂ ਜਾ ਸਕਦੇ।"
ਮਹਾਂਪੁਰਸ਼ਾਂ ਦੇ ਰੋਟੀ ਹੱਥ ਤੇ ਹੋਣੀ ਤੇ ਖਾਂਦਿਆਂ ਨੇ ਬੁਰਕੀ ਚਲੇ ਜਾਣਾ ਵੀ ਚਲੋ ਜਿਹੜੀ ਪਰਮਾਤਮਾ ਨੇ ਦਿੱਤੀ, ਇਹ ਤਾਂ ਆਪਾਂ ਪੇਟ 'ਚ ਪਾ ਲਈਏ। ਪਰਮਾਤਮਾ ਦਾ ਪਿਆਰ ਦੱਸ ਰਿਹਾ ਮੈਂ ਤੁਹਾਨੂੰ, ਕਿੰਨਾ ਸੰਤਾਂ ਦਾ, ਮਹਾਂਪੁਰਸ਼ਾਂ ਦਾ ਪਿਆਰ। ਜਿਹੜੇ ਪਹੁੰਚੇ, ਉਹਨਾਂ ਨੇ ਮਹਿਲ ਮਕਾਨ, ਜਵਾਨੀ, ਜ਼ਿੰਦਗੀ, ਕੋਈ ਘਰ ਵਾਲੀਆਂ ਬੱਚਿਆਂ ਵੱਲ ਨਹੀਂ ਧਿਆਨ ਦਿੱਤਾ। ਧਿਆਨ ਉਹਨਾਂ ਦਾ ਉੱਥੇ ਚਲੇ ਗਏ ਸੀ ਕਿ ਮੁੜ ਮੁੜ ਕੇ ਆਵਤ ਜਾਵਤ ਜਨਮੇ ਨਾ ਆ ਜਾਈਏ ਕਿਤੇ, ਜੂਨੀਆਂ 'ਚ ਨਾ ਪੈ ਜਾਈਏ ਅਸੀਂ, ਉੱਥੇ ਚਲੇ ਗਏ ਸੀ। ਅਸੀਂ ਇੱਥੇ ਕਰੋੜਾਂ ਦਾ ਜਿਹਦੀ ਕੀਮਤ ਨਹੀਂ, ਉਹ ਸੰਤ ਆ ਚੁੱਕੇ ਨੇ, ਫੇਰ ਵੀ ਕਹਿੰਦੇ ਨੌਕਰੀਆਂ ਮਿਲਣ, ਪੈਸਾ ਆਵੇ। ਬਿਨ ਸੰਤੋਖ ਨਾਹੀ ਰਾਜਾ ਭੁੱਖਾ। ਜਿੰਨੇ ਮਰਜ਼ੀ ਡਰਾਮੇ ਕਰ ਲਓ, ਆਖੀਰ ਪਾਣੀ ਜਿੰਨਾ ਮਰਜ਼ੀ ਜ਼ੋਰ ਮਾਰੇ, ਪੁਲ ਦੇ ਥੱਲੇ ਨਹੀਂ ਲੰਘਣਾ ਉਹਨੇ। ਉੱਤੋਂ ਦੇ ਪ੍ਰਬੰਧ ਕੀਤੇ ਹੁੰਦੇ ਨੇ ਉਹਨਾਂ ਨੇ, ਉਹ ਨਹੀਂ ਕਿਸੇ ਨੂੰ ਵਧਣ ਦਿੰਦਾ। ਰਾਮ ਵਧਾਵੇ ਤਾਂ ਤਾਂ ਵਧੇ, ਔਰ ਬਲ ਕਰ ਵਧੇ ਨਾ ਬਲ ਕਰ ਵਧੇ ਨਾ ਕੋਈ।
ਕੋਏ।
ਹੈ ਤਾਕਤ ਕਿਸੇ ਦੀ ਲੰਘ ਜਾਣ ਦੀ ਉੱਤੋਂ ਦੀ? ਇਹਨਾਂ ਦੀ ਸੋਚ ਨਹੀਂ ਸੰਗਤ ਦੀ ਕਿ ਬਾਬਾ ਜੀ ਨੇ ਜ਼ਿੰਦਗੀ ਸਾਡੇ ਲੇਖੇ ਲਾਈ ਤੇ ਤਾਂ ਇਹ ਸਥਾਨ ਬਣਾਇਆ ਜਿਹਦਾ ਨਾਮ ਸਰਬ ਧਰਮ ਪ੍ਰਕਾਸ਼ ਅਸਥਾਨ ਦਾ ਨਾਮ ਸੰਤਾਂ ਨੇ ਰੱਖਿਆ। ਕਿਸੇ ਮਹਾਂਪੁਰਖ ਦੀ ਨਿੰਦਿਆ ਨਹੀਂ, ਕਿਸੇ ਗੁਰੂ ਪੀਰ ਨੂੰ ਕੱਢਿਆ ਨਹੀਂ ਗਿਆ, ਕੋਈ ਦੇਵੀ ਦੇਵਤੇ ਨੂੰ ਨਹੀਂ ਕਿਹਾ। ਇਹ ਇੱਕ ਨਜ਼ਾਰੇ ਦਾ ਸਥਾਨ ਸਵਾਮੀ ਜੀ ਨੇ ਖੜਾ ਕਰਤਾ ਹੈ। ਹਰ ਧਰਮਾਂ ਦਾ ਸਾਂਝਾ, ਹਰ ਕੌਮ, ਹਰ ਮਜ਼ਹਬ ਦਾ, ਕੋਈ ਪੀਰ ਫਕੀਰ, ਗਰੀਬ ਅਮੀਰ, ਜਾਤ ਪਾਤ ਦਾ ਝਗੜਾ ਨਹੀਂ ਰੱਖਿਆ ਇਹਨਾਂ ਨੇ। ਉਹ ਜਿਹੜੇ ਲੋਕ ਇੱਥੋਂ ਕਿਉਂ ਨਹੀਂ ਆਉਂਦੇ? ਉਹਨਾਂ ਨੂੰ ਕਾਲ ਨੇ, ਉਹਦੇ ਫੁਰਨਿਆਂ ਨੇ, ਉਹਦੇ ਖਿਆਲਾਂ ਨੇ ਬੰਨ੍ਹ ਕੇ ਜਕੜ ਲਿਆ। ਉੱਥੇ ਨਾ ਜਾਈਂ, ਉਹ ਤਾਂ ਪਤਾ ਨਹੀਂ ਕਿਹਨੂੰ ਕਿਹਨੂੰ ਇਕੱਠਾ ਕਰੀ ਬੈਠਾ ਹੈ, ਤੇ ਤੂੰ ਕਿਵੇਂ ਉਹਨੂੰ ਲੱਭੇਗਾ ਤੇ ਮੰਨੇਗਾ? ਜਿਹੜਾ ਇਹਨਾਂ ਨੂੰ ਬਣਾਉਣ ਵਾਲਾ, ਜਿਹੜਾ ਸਭਨਾਂ 'ਚ ਵਸਦਾ ਹੈ, ਜੇ ਉਹ ਹੀ ਆ ਗਿਆ ਹੋਵੇ ਤੇ ਬਾਕੀ ਪਰਿਵਾਰ ਮਹਾਂਪੁਰਸ਼ ਦਾ ਉਹਦਾ ਹੀ ਹੈ। ਕੋਈ ਪੀਰ ਫਕੀਰ, ਦੇਵੀ ਦੇਵਤਾ, ਗੁਰੂ ਸਾਹਿਬਾਨ, ਜੋ ਵੀ ਮਰਜ਼ੀ ਲਾਓ, ਜੋਤ ਤਾਂ ਇੱਕੋ ਦੀ ਹੈ। ਇਹ ਗੱਲ ਸਮਝਣੀ ਬਹੁਤ ਹੀ ਔਖੀ ਹੋ ਚੁੱਕੀ ਹੈ।
ਰਵਿਦਾਸ ਸਾਹਿਬ ਨੂੰ ਕਿੰਨੇ ਕਰੜੇ ਸੁਨੇਹੇ ਆਉਂਦੇ ਸੀ, ਪਰ ਉੱਥੇ ਕੰਮ ਕਰਨ ਵਾਸਤੇ ਆਪ ਖੜਾ ਹੁੰਦਾ ਸੀ ਮਹਾਰਾਜ। ਤੇ ਸਾਡੇ ਕੰਮ ਕਿਉਂ ਨਹੀਂ ਕਰ ਰਿਹਾ? ਸਾਨੂੰ ਕਿਉਂ ਨਹੀਂ ਪੁੱਛ ਰਿਹਾ? ਅਸੀਂ ਉਹਦੇ ਬਣੇ ਨਹੀਂ ਤੇ ਸਾਡੇ ਕੰਮ ਕਿਵੇਂ ਕਰੇਗਾ? ਓਏ ਉਹਦਾ ਨਾ ਤੂੰ ਬਣਦਾ ਬੰਦਿਆ, ਉਹਦਾ ਨਾ ਤੂੰ ਬਣਦਾ ਬੰਦਿਆ, ਤੇਰੀ ਸਾਰ ਨਾ ਲੈਣੀ। ਉਹਦਾ ਨਾ ਤੂੰ ਬਣਦਾ ਬੰਦਿਆ, ਤੇਰੀ ਸਾਰ ਨਹੀਂ ਲੈਣੀ।
ਉਹਦਾ ਨਾ ਤੂੰ ਬਣਦਾ ਬੰਦਿਆ, ਤੇਰੀ ਸਾਰ ਨਾ ਲੈਣੀ। ਉਹਦਾ ਨਾ ਤੂੰ ਬਣਦਾ ਬੰਦਿਆ, ਤੇਰੀ ਸਾਰ ਨਾ ਲੈਣੀ।
ਜਿਨ੍ਹਾਂ ਨਾਲ ਲਾਈਆਂ ਪ੍ਰੀਤਾਂ ਬੰਦਿਆ, ਇਹਨਾਂ ਤੇਰਾ ਸਾਥ ਨਹੀਂ ਦੇਣਾ, ਇਹਨਾਂ ਤੇਰਾ ਸਾਥ ਨਹੀਂ ਦੇਣਾ।
ਜਿਨ੍ਹਾਂ ਨਾਲ ਲਾਈਆਂ ਪ੍ਰੀਤਾਂ ਬੰਦਿਆ, ਤੇਰਾ ਸਾਥ ਨਾ ਦੇਣਾ। ਜਿਨ੍ਹਾਂ ਨਾਲ ਲਾਈਆਂ ਪ੍ਰੀਤਾਂ ਬੰਦਿਆ, ਤੇਰਾ ਸਾਥ ਨਾ ਦੇਣਾ।
ਨਾਮ ਲੈ ਕੇ ਸੰਤਾਂ ਤੋਂ, ਨਾਮ ਲੈ ਕੇ ਸੰਤਾਂ ਤੋਂ, ਐਵੇਂ ਗੁਆ ਚੱਲਿਆ ਬੰਦਿਆ। ਰਾਹ ਪੁੱਛ ਕੇ ਸੰਤਾਂ ਤੋਂ, ਓ ਰਾਹ ਨੂੰ ਨਾ ਤੁਰਿਓ ਬੰਦਿਆ, ਨਾਮ ਲੈ ਕੇ ਸੰਤਾਂ ਤੋਂ, ਇੱਥੇ ਗਵਾ ਕੇ ਚੱਲਿਆ।
ਸੰਤਾਂ ਤੋਂ ਇੱਥੇ ਗਵਾ ਕੇ ਚੱਲਿਆ, ਨਾਮ ਲੈ ਕੇ ਸੰਤਾਂ ਤੋਂ ਇੱਥੇ ਗਵਾ ਕੇ ਚੱਲਿਆ।
ਫੁੱਲ ਚੜ੍ਹਾ ਤੇ ਗੰਗਾ ਨੇ ਹਰੀ ਦੇ ਬਚਨ ਪਿਆਰਿਆਂ ਤੇ, ਫੁੱਲ ਚੜ੍ਹਾਏ ਮੀਰਾਂ ਨੇ ਹਰੀ ਦੇ ਨਾਮ ਪਿਆਰੇ ਤੇ, ਹਰੀ ਦੇ ਨਾਮ ਪਿਆਰੇ ਤੇ।
ਹਰੀ ਦੇ ਨਾਮ ਪਿਆਰੇ ਤੇ, ਹਰੀ ਦੇ ਨਾਮ ਪਿਆਰੇ ਤੇ।
ਕਈਆਂ ਨੇ 10-10 ਮਹਾਂਪੁਰਖਾਂ ਦੇ ਕੋਲ ਨਾਮ ਤੇ ਸੰਗਤ, ਬੜੀ ਵਾਰੀ ਅੰਮ੍ਰਿਤ ਵੀ ਛਕ ਚੁੱਕੇ ਲੋਕ। ਬੰਦਿਆਂ ਨੂੰ ਬਿਲਕੁਲ ਸੋਝੀ ਨਹੀਂ ਹੈ, ਸੋਝੀ ਨਹੀਂ ਹੈ। ਸੋਝੀ ਵਾਲਾ ਪਛਾਣਦਾ, ਸੋਝੀ ਹੈ ਨਹੀਂ। ਜੁੜਿਆ ਹੋਇਆ ਦੱਸ ਰਿਹਾ ਕਿ ਜੁੜਿਆ ਹੈ ਨਹੀਂ। ਮਿਲਿਆ ਹੋਇਆ ਮਿਲਤ ਦੱਸਦਾ, ਇਹ ਮਿਲਿਆ ਹੈ ਨਹੀਂ। ਉਹ ਰਾਹ ਨੂੰ ਤੁਰਿਆ ਹੋਇਆ ਕਹਿੰਦਾ, ਇਹ ਤੁਰਿਆ ਨਹੀਂ। ਵੱਡੀ ਦੁੱਖ ਵਾਲੀ ਗੱਲ ਤਾਂ ਇਹ ਹੈ ਕਿ ਇਹਨਾਂ ਨੂੰ ਸਮਝ ਨਹੀਂ। ਦੀਵਾਨ ਸੁਣਦੇ ਨੇ, ਇਹਨਾਂ ਨੂੰ ਮਨ ਉੱਠਦਾ ਹੈ, ਚੱਲੀਏ ਟਾਈਮ, ਕੁਛ ਕੁ ਬੰਦੇ ਕੋਲ ਤੇ ਬਿਮਾਰੀਆਂ ਦੇ ਮਾਰੇ ਨੇ, ਬੰਦੇ ਕੁਛ ਕੁ ਨੇ। ਮੈਂ ਇਹਨਾਂ ਦੇ ਕੋਲ ਹੁਣ ਵੀ ਮਨ ਨਹੀਂ ਸੀ ਕਰਦਾ ਜਾਵਾਂ, ਮੈਂ ਛੱਡ ਪਰੇ, ਮੈਂ ਕੀ ਲੈਣਾ ਬਿਮਾਰਾਂ ਬਮੂਰਾਂ ਤੋਂ। ਮੈਂ ਮੌਤ ਚੰਦਰੀ ਨਾਲ ਟੱਕਰ ਲੈ ਕੇ ਬੰਦੇ ਬਚਾਏ ਨੇ, ਮੌਤ ਚੰਦਰੀ ਨਾਲ।
ਬੰਦਿਆਂ ਦੇ ਸਿਰੇ ਤੇ ਸ਼ਾਮਤ ਆਈ, ਬਚਾਏ ਨੇ। ਉਹ ਕਿਹਨੂੰ ਕਿਹਾ ਸੀ ਮੈਂ ਆਪਣੇ ਮਾਹੀ ਨੂੰ? ਨੀ ਸਾਹਮਣੇ ਕੌਤਕ ਕਰਦਾ, ਉਹ ਜਿੰਦੇ ਸਮਝ ਨਾ ਆਉਂਦੀ, ਉਹ ਸਾਹਮਣੇ ਚੋਜ ਦਿਖਾਉਂਦਾ, ਜਿੰਦੇ ਸਮਝ ਨਾ ਆਉਂਦੀ।
ਉਹ ਸਾਹਮਣੇ ਚੋਜ ਦਿਖਾਉਂਦਾ, ਜਿੰਦੇ ਸਮਝ ਨਾ ਆਉਂਦੀ। ਉਹ ਸਾਹਮਣੇ ਚੋਜ ਦਿਖਾਉਂਦਾ, ਜਿੰਦੇ ਸਮਝ ਨਾ ਆਉਂਦੀ।
ਉਹ ਕੌਤਕ ਕਰਦੇ ਗੁਰੂ ਜੀ ਤੇਰੇ ਦਿਲ ਵਿੱਚ ਰਹਿੰਦੇ। ਕੌਤਕ ਕਰਦੇ ਗੁਰੂ ਜੀ ਤੇਰੇ ਦਿਲ ਵਿੱਚ ਰਹਿੰਦੇ।
ਕੌਤਕ ਕਰਦੇ ਗੁਰੂ ਜੀ ਤੇਰੇ ਦਿਲ ਵਿੱਚ ਰਹਿੰਦੇ। ਕੌਤਕ ਕਰਦੇ ਗੁਰੂ ਜੀ ਤੇਰੇ ਦਿਲ ਵਿੱਚ ਰਹਿੰਦੇ।
ਉਹ ਰੰਗ ਦਿਖਾਉਂਦੇ ਬੰਦਿਆ ਤੇਰੇ ਸਮਝ ਨਾ ਆਉਂਦੇ। ਉਹ ਰੰਗ ਦਿਖਾਉਂਦੇ ਬੰਦਿਆ ਸਮਝ ਨਾ ਆਉਂਦੇ।
ਰੰਗ ਦਿਖਾਉਂਦੇ ਬੰਦਿਆ ਤੇਰੇ ਸਮਝ ਨਾ ਆਉਂਦੇ। ਰੰਗ ਦਿਖਾਉਂਦੇ ਬੰਦਿਆ ਤੇਰੇ ਸਮਝ ਨਾ ਆਉਂਦੇ।
ਕੋਈ ਮਹਾਂਪੁਰਸ਼ਾਂ ਦੇ ਭੋਜਨ ਕਰਨ ਦੀ ਲੋੜ ਨਹੀਂ ਹੈ। ਆ ਮੇਰੇ ਕੋਲ ਵੀ ਇੱਥੇ ਰਹਿੰਦੇ ਨੇ ਬੰਦੇ, ਉਹਨਾਂ ਨੂੰ ਸੋਝੀ ਨਹੀਂ ਹੁੰਦੀ ਇਹ ਕੌਣ ਬੰਦਾ। ਇਹਨੂੰ ਐਂ ਲੱਗਦਾ ਕਿ ਡੇਰੇ ਦਾ ਸੰਤ ਹੈ, ਫਲਾਣੇ ਪਿੰਡ ਜੰਮਿਆ ਸੀ, ਫਲਾਣਿਆਂ ਦਾ ਲੜਕਾ ਹੈ ਤੇ ਇਹਨੇ ਗੁਰਦੁਆਰਾ ਸਾਹਿਬ ਸੇਵਾ ਕਰੀ, ਉਸ ਤੋਂ ਬਾਅਦ ਇਹ ਸੰਤਾਂ ਨੂੰ ਮਿਲਿਆ। ਇਹ ਕਹਾਣੀ ਜਿਹੜੀ ਜਿਵੇਂ ਕਿਤਾਬ 'ਚ ਲਿਖੀ ਨਾ, ਉਹ ਪੜ੍ਹ ਕੇ ਇਹ ਉਹ ਗੱਲ ਦਾ ਰੱਟਾ ਲਾਇਆ ਇਹਨਾਂ ਨੇ। ਰੱਟਾ ਲਾ ਕੇ ਦੇਖੀ ਜਾਂਦੇ ਵੀ ਉਹੀ ਬੰਦਾ, ਉਹੀ ਬੰਦਾ ਹੈ। ਨੀ ਜਿੰਦੜੀਏ ਉਹ ਨਾ ਇਹ ਹੁਣ ਰਹਿ ਗਿਆ, ਇਹ ਬਦਲ ਕੇ ਆਇਆ। ਉਹ ਨਾ ਜਿੰਦੇ ਰਹਿ ਗਿਆ, ਬਦਲ ਕੇ ਆਇਆ।
ਉਹ ਨਾ ਜਿੰਦੇ ਰਹਿ ਗਿਆ ਏ, ਬਦਲ ਕੇ ਆਇਆ। ਉਹ ਨਾ ਜਿੰਦੇ ਰਹਿ ਗਿਆ ਏ, ਬਦਲ ਕੇ ਆਇਆ।
ਉਹ ਪਿਛਲੀ ਗੱਲ ਨਾ ਛੱਡਦੀ ਜਿੰਦੇ, ਪਿਛਲੀ ਗੱਲ ਨਾ ਛੱਡਦੀ, ਤੈਨੂੰ ਵੈਰੀ ਕਮਾਉਂਦੀ। ਪਿਛਲੀ ਗੱਲ ਨਾ ਛੱਡਦੀ, ਐਵੇਂ ਵੈਰੀ ਕਮਾਉਂਦੀ।
ਉਹ ਪਿਛਲੀ ਗੱਲ ਨਾ ਛੱਡਦੀ ਏ, ਵੈਰ ਕਮਾਉਂਦੀ। ਪਿਛਲੀ ਗੱਲ ਨਾ ਛੱਡਦੀ ਏ, ਵੈਰ ਕਮਾਉਂਦੀ।
ਮਿਲ ਲੈ ਜਿੰਦੇ ਉਹਨੂੰ ਨੀ, ਅੱਜ ਨੇ ਮੈਨੂੰ ਜਗਾਇਆ। ਮਿਲ ਲੈ ਜਿੰਦੇ ਉਹਨੂੰ ਨੀ ਜਿਹਨੇ ਮੈਨੂੰ ਜਗਾਇਆ।
ਦਿਲ ਨਾਲ ਜਿੰਦੇ ਉਹਨੂੰ ਨੀ ਜਿਹਨੇ ਮੈਨੂੰ ਜਗਾਇਆ। ਦਿਲ ਨਾਲ ਜਿੰਦੇ ਉਹਨੂੰ ਨੀ ਜਿਹਨੇ ਮੈਨੂੰ ਜਗਾਇਆ।
ਦੁਨੀਆ ਪੱਥਰ ਮਾਰੇ ਸੀ, ਮੈਂ ਲੜਨਾ ਛੱਡਿਆ। ਓ ਦੁਨੀਆ ਨਿੰਦਿਆ ਕਰਦੀ ਸੀ, ਮੈਂ ਲੜਨਾ ਛੱਡਿਆ।
ਦੁਨੀਆ ਨਿੰਦਿਆ ਕਰਦੀ ਸੀ, ਮੈਂ ਲੜਨਾ ਛੱਡਿਆ। ਦੁਨੀਆ ਨਿੰਦਿਆ ਕਰਦੀ ਸੀ, ਮੈਂ ਲੜਨਾ ਛੱਡਿਆ।
ਮੁਖੋਂ ਸਵਾਮੀ ਬੋਲਦੇ, ਓ ਕਾਲ ਬਲੀ ਦੇ ਚੇਲੇ। ਮੁਖੋਂ ਸਵਾਮੀ ਬੋਲਦੇ, ਕਾਲ ਬਲੀ ਦੇ ਚੇਲੇ।
ਮੁਖੋਂ ਸਵਾਮੀ ਬੋਲਦੇ, ਕਾਲ ਬਲੀ ਦੇ ਚੇਲੇ। ਮੁਖੋਂ ਸਵਾਮੀ ਬੋਲਦੇ, ਕਾਲ ਬਲੀ ਦੇ ਚੇਲੇ।